go and watch ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਂਦਾ 22 ਅਗਸਤ ਥੋੜੀ ਸਾਈਡ ਤੇ ਨਹੀਂ ਨਹੀਂ ਤੁਸੀਂ ਪਿੱਛੇ ਕਰਨਾ ਥੋੜੀ ਥੋੜਾ ਸਾਈਡ ਤੇ ਨਹੀਂ ਨਹੀਂ ਕੋਈ ਸਾਈਡ ਤੇ ਕੀ ਹਾਲ ਹੈ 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 ਕੀ ਹ ਉਨੇ ਪਹਿਲੀ ਵਾਰੀ ਇੰਡੀਅਨ ਪੰਜਾਬੀ ਮੂਵੀ ਕੀਤੀ ਏ ਤੇ ਉਹਦੀ ਪ੍ਰੋਮੋਸ਼ਨ ਕਰਦਾ ਪਿਆ ਪਾਕਿਸਤਾਨ ਦੇ ਵਿੱਚ ਇਹ ਕਿਹੜੀ ਮੂਵੀ ਹੈ ਜਿਹੜੀ ਇਹਨਾਂ ਨੇ ਕੀਤੀ ਏ ਮੈਨੂੰ ਐਤਾ ਦੀ ਕੋਈ ਨਿਊਜ਼ ਪਹਿਲਾਂ ਲੱਭੀ ਨਹੀਂ ਪਹਿਲਾਂ ਅਸੀਂ ਵੀਡੀਓ ਵੇਖ ਲੈਣੇ ਆ ਵੀਡੀਓ ਚ ਕੀ ਹੈ ਫੇਰ ਅੱਗੇ ਮਸੀਂ ਚਰਚਾ ਕਰਾਂਗੇ ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ ਸੋ ਚਲਦੇ ਆਂ ਵੇਖਦੇ ਆਂ ਵੀਡੀਓ लेट्स ਗੋ ਗੋ ਐਂਡ ਵਾਚ ਅਨੂ ਰਹਿਣਾ ਸੜਾ ਨਹੀਂ ਆਂਦਾ 22 ਅਗਸਤ کھلاڑی کوئی بھی جب انٹرنیشنل لیول پہ جا کے کھیلتا ہے تو وہ ایک انفرادی شخص نہیں ہوتا وہ پرچم ہوتا ہے جھنڈا ہوتا ہے تو میں نے پوری کوشش کی ہے کہ ایز اے پاکستانی وہاں پہ ایکٹنگ کروں تو لوگوں کو پتا چلے گا منڈا پاکستانی آیا ہے رہنا سہنا نہیں آدھا بائیس اگست کو سینما گھروں میں پاکستان سے جس طرح بزنس جائے گا پتہ لگے گا کہ بھی پاکستانی اپنے پاکستانی اداکار سے پیار کرتے ہیں اور اگر کہیں نہیں بھی لگ رہی تو سانو کوئی پرواہ نہیں بہت اچھی کیمسٹری رہی میرا ڈائریکٹر بہت اچھا روپن بال جو ہے وہ ڈائریکٹر بہت اچھا اور پریشر او... پریشر ایک ذرا الگ لفظ ہے کیونکہ ایکسائٹمنٹ بھی تھی کہ ملک کے لیے کھیل رہا ہوں ذمہ داری کا احساس تھوڑا زیادہ تھا جو میں نے نبھائی بھی ہے یہ بائیس کو پتہ لگے گا کہ میں نے کیا کیا ہے پنجاب کا تو آپ کو پتا ہے ہمارا پنجاب تو ہم ہم ویسے بھی پنجاب کا بڑا خیال رکھتے ہیں اور انہوں نے میرا بہت خیال رکھا سٹوری بہت اچھی ہے ناصر چینیوٹی صاحب اس میں موجود ہیں اور اچھی فلم ہے اچھی فلم نہیں ہوتی تو میں نے گھر سوئے ہونا تھا میں نے ادھر نہیں آنا تھا اٹس اے ونڈرفل فلم اٹس اے ونڈرفل پلیز گو اینڈ واچ این او رہنا سہنا نہیں آدہ بائیس اگست تھوڑے سے دنوں میں ਜਾਂ ਦੇਖੀ ਨਾ ਮਾਈ ਜੀ ਆ ਗਿਆ ਆ ਗਿਆ ਜੀ ਜਰੂਰ ਹੋਵੇ ਬਈ ਨਾ ਦੇਖੇ ਜਿਹੜੇ ਦੇ ਪਾਸੇ ਸੀ ਓਕੇ ਜੀ ਇਹ ਵੀਡੀਓ ਤੁਸੀਂ ਵੇਖੀਏ ਅੱਛੇ ਜੀ ਪਾਕਿਸਤਾਨ ਦੇ ਐਕਟਰ ਦੀ ਪਹਿਲੀ ਜਿਹੜੀ ਐਂਟਰੀ ਇਹ ਪੰਜਾਬੀ ਮੂਵੀ ਦੇ ਵਿੱਚ ਹੋਈ ਏ ਇੰਡੀਆ ਦੀ ਪੰਜਾਬੀ ਮੂਵੀ ਏ ਇਹਨੂੰ ਰਹਿਣਾ ਸਹਿਣਾ ਨਹੀਂ ਆਂਦਾ ਤੇ ਇਹ মুਵੀ ریلیز ਹੋਈ ਹੈ பை ਨੂੰ ਤੁਸੀਂ ਵੇਖੀਏ ਜਾਂ ਨਹੀਂ ਅਦੀ ਸਟੋਰੀ ਕੀ ਹੈ ਤੁਸੀਂ ਕੁਝ ਵੇਖਿਆ ਤੇ لازمی ਦੱਸੋ ਇੱਥੇ ਆਈ ਵਿਲ ਟ੍ਰਾਈ ਕਿ ਮੈਂ ਤੁਹਾਡੇ ਨਾਲ ਇੱਕ ਟ੍ਰੇਲਰ ਵੀ ਸ਼ੇਅਰ ਕਰਾਂ ਤੇ ਟ੍ਰੇਲਰ ਵੇਖ ਕੇ ਥੋੜੀ ਸਟੋਰੀ ਦੀ ਸਮਝ ਆਏਗੀ ਠੀਕ ਹੈ ਤੇ ਇੱਥੇ ਪਹਿਲੀ ਵਾਰੀ ਜਿਹੜੇ ਪਾਕਿਸਤਾਨ ਦੇ ਬਹੁਤ ਮਸ਼ਹੂਰ ਐਕਟਰ ਨੇ ਇਹਨਾਂ ਨੇ ਜਿਹੜਾ ਪੰਜਾਬੀ মুਵੀ ਦੇ ਵਿੱਚ ਕੰਮ ਕੀਤਾ ਬਹੁਤ ਵਧੀਆ ਲੱਗਿਆ ਵੇਖ ਕੇ ਤੁਸੀਂ ਕੀ ਕਹੋਗੇ ਤੁਹਾਡਾ ਕੀ ਕਹਿਣਾ ਯੋਗੀ ਗਾਨਾ ਚਾਂਦ ਉਹ ਲਾਜ਼ਮੀ ਸੋ ਕਮੈਂਟ ਸੈਕਸ਼ਨ ਚ ਵੀਡੀਓ ਨੂੰ ਲਾਈਕ ਸ਼ੇਅਰ ਲਾਜ਼ਮੀ ਕਰੋ ਆਪਣਾ ਖਿਆਲ ਰੱਖੋ ਆਪਣੀ ਸ਼ਾਲਦਾ ਵੀ ਤੁਹਾਡੇ ਫਿਰ ਮੁਲਾਕਾਤ ਹੋਵੇ ਸੱਚੀ ਜੀ